ਇਹਦੇ ਵਿੱਚ ਅਸੀਂ ਬਿਮਾਰੀ ਜਿਹੜੀ ਬਾਰੇ ਗੱਲ ਕਰ ਰਹੇ ਹਾਂ, ਉਹ ਹੈ ਪੈਕਟਸ ਡਿਫਾਰਮਿਟੀ। ਇਹ ਛਾਤੀ ਦੀ ਇੱਕ ਜਮਾਂਦਰੂ ਬਿਮਾਰੀ ਹੁੰਦੀ ਹੈ, ਜਿਹਦੇ ਵਿੱਚ ਅਸੀਂ ਦੇਖਦੇ ਹਾਂ ਕਿ ਛਾਤੀ ਦੀ ਜਿਹੜੀ ਹੱਡੀਆਂ ਨੇ, ਜਾਂ ਤਾਂ ਬਹੁਤ ਜ਼ਿਆਦਾ ਅੰਦਰ ਵੜੀਆਂ ਹੋਈਆਂ ਨੇ, ਜਿਹਨੂੰ ਅਸੀਂ ਪੈਕਟਸ ਐਕਸਕਵੇਟਮ ਕਹਿੰਦੇ ਹਾਂ। ਇਸ ਬਿਮਾਰੀ ਬਾਰੇ ਕੋਈ ਵੀ ਇਲਾਜ ਸਾਡੇ ਪੰਜਾਬ ਸਟੇਟ ਦੇ ਵਿੱਚ ਨਹੀਂ ਕਰ ਰਿਹਾ ਹੈ। ਜਿਸ ਤਰ੍ਹਾਂ ਜਿਸ ਤਰ੍ਹਾਂ ਬੱਚਾ ਗਰੋ ਕਰਦਾ ਹੈ, ਤਾਂ ਇਹ ਡਿਫਾਰਮਿਟੀ ਹੈ ਜਿਹੜੀ ਕਿ ਉਹ ਜ਼ਿਆਦਾ ਤੋਂ ਜ਼ਿਆਦਾ ਪ੍ਰੈਜ਼ੈਂਟ ਕਰਨ ਲੱਗ ਪੈਂਦੀ ਹੈ। 20 ਤੋਂ 30% ਜਿਹੜੇ ਮਰੀਜ਼ ਹੁੰਦੇ ਨੇ, ਉਹਨਾਂ ਵਿੱਚ associated breathing difficulties, chest pain ਔਰ ਇਸ ਤੋਂ ਇਲਾਵਾ ਹੋਰ ਕਈ ਦਿੱਕਤਾਂ ਦੇਖੀਆਂ ਗਈਆਂ ਹਨ। ਔਰ ਇਸ ਪ੍ਰੋਬਲਮ ਨੂੰ ਲੋਕੀ ਨਿਗਲੈਕਟ ਨਾ ਕਰਨ, ਕਿਉਂਕਿ ਜ਼ਿਆਦਾਤਰ ਇਹ ਹੁੰਦਾ ਹੈਗਾ ਵੈ ਕਿ ਜਿਹੜੀ ਛਾਤੀ ਦੀ ਬਣਾਵਟੀ ਦਿੱਕਤ ਹੈਗੀ ਹੈ, ਉਹ ਸ਼ਰਟ, ਸਵੈਟਰ ਜਾਂ ਕੋਟ ਦੇ ਥੱਲੇ ਆ ਜਾਂਦੀ ਹੈਗੀ ਹੈ ਤੇ ਲੋਕ ਕਹਿੰਦੇ ਹਨ ਤੇ ਇਹ ਤੇ ਕਿਸੇ ਨੂੰ ਦਿਸਦੀ ਨਹੀਂ ਪਈ।
ਸਤਿ ਸ਼੍ਰੀ ਅਕਾਲ ਜੀ, Great Punjab TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਦੌਲਤ ਗਈ ਤਾਂ ਕੁਝ ਨਾ ਵਿਗੜੇ, ਮਨ ਸਮਝਾ ਲੋਗੇ। ਹੱਥ ਪੈਰ ਨਾ ਚੱਲੇ, ਕਿੱਥੋਂ ਨੋਟ ਕਮਾ ਲੋਗੇ। ਆਖਿਰ ਨੂੰ ਕੰਮ ਆਉਣੀ ਖਾਧੀ ਚੂਰੀ ਹੈ, ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਜੀ ਹਾਂ, ਇਨਸਾਨ ਦੇ ਜੀਵਨ ਦੇ ਵਿੱਚ ਚੰਗੀ ਸਿਹਤ ਦਾ ਹੋਣਾ ਬਹੁਤ ਹੀ ਜ਼ਰੂਰੀ ਹੈ। ਅੱਜ ਮੈਂ ਪਹੁੰਚੀ ਹਾਂ ਅੰਮ੍ਰਿਤਸਰ ਦੇ ਅਮਨਦੀਪ ਮੈਡੀਸਿਟੀ ਦੇ ਵਿੱਚ, ਜਿੱਥੇ ਮੇਰੇ ਨਾਲ ਮੌਜੂਦ ਨੇ gold medalist chest surgeon doctor Navdeep Singh Nanda ji. ਅੱਜ ਇਹਨਾਂ ਨਾਲ ਗੱਲਬਾਤ ਕਰਾਂਗੇ ਚੈਸਟ ਵਾਲ ਸਰਜਰੀ ਦੇ ਬਾਰੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Great Punjab TV ਤੇ।
Thank you ਜੀ, thank you.
Sir, ਗੱਲ ਕਰਦੇ ਹਾਂ ਚੈਸਟ ਵਾਲ ਸਰਜਰੀ ਟ੍ਰੀਟਮੈਂਟ ਦੀ, ਕਿ ਇਹ ਟ੍ਰੀਟਮੈਂਟ ਕੀ ਹੈ?
ਬੇਸਿਕਲੀ ਚੈਸਟ ਵਾਲ ਸਰਜਰੀ ਜਿਹੜੀ ਹੈ, ਇਹ ਇੱਕ ਨਿਗਲੈਕਟਡ ਸਪੈਸ਼ਲਿਟੀ ਹੈ ਚੈਸਟ ਸਰਜਰੀ ਦੀ ਵੀ, ਠੀਕ ਹੈ। ਇਹਦੇ ਵਿੱਚ ਅਸੀਂ ਬਿਮਾਰੀ ਜਿਹੜੀ ਬਾਰੇ ਗੱਲ ਕਰ ਰਹੇ ਹਾਂ, ਉਹ ਹੈ ਪੈਕਟਸ ਡਿਫਾਰਮਿਟੀ। ਪੈਕਟਸ ਡਿਫਾਰਮਿਟੀ ਕੀ ਹੁੰਦਾ ਹੈ? ਇਹ ਛਾਤੀ ਦੀ ਇੱਕ ਜਮਾਂਦਰੂ ਬਿਮਾਰੀ ਹੁੰਦੀ ਹੈ, ਜਿਹਦੇ ਵਿੱਚ ਅਸੀਂ ਦੇਖਦੇ ਹਾਂ ਕਿ ਛਾਤੀ ਦੀ ਜਿਹੜੀ ਹੱਡੀਆਂ ਨੇ, ਜਾਂ ਤਾਂ ਬਹੁਤ ਜ਼ਿਆਦਾ ਅੰਦਰ ਵੜੀਆਂ ਹੋਈਆਂ ਨੇ, ਜਿਹਨੂੰ ਅਸੀਂ ਪੈਕਟਸ ਐਕਸਕਵੇਟਮ ਕਹਿੰਦੇ ਹਾਂ, ਜਾਂ ਛਾਤੀ ਦੀ ਜਿਹੜੀ ਹੱਡੀਆਂ ਨੇ, ਉਹ ਇੱਕਦਮ ਬਾਹਰ ਆਈਆਂ ਹੁੰਦੀਆਂ ਨੇ, ਜਿਹਨੂੰ ਅਸੀਂ ਕਿ ਪੈਕਟਸ ਕੈਰੀਨੇਟਮ ਡਿਫਾਰਮਿਟੀ ਕਹਿੰਦੇ ਹਾਂ। ਸੋ ਇਸ ਬਿਮਾਰੀ ਬਾਰੇ ਕੋਈ ਵੀ ਇਲਾਜ ਸਾਡੇ ਪੰਜਾਬ ਸਟੇਟ ਦੇ ਵਿੱਚ ਨਹੀਂ ਕਰ ਰਿਹਾ ਹੈਗਾ। ਸੋ ਰੀਸੈਂਟਲੀ ਮੈਂ ਇਸ ਦੇ ਟ੍ਰੀਟਮੈਂਟ ਵਾਸਤੇ ਕਾਫੀ ਦੇਸ਼ਾਂ ਦੇ ਵਿੱਚ ਜਾ ਕੇ ਆਪਣੀ ਟ੍ਰੇਨਿੰਗ ਕੰਪਲੀਟ ਕੀਤੀ, ਜਿਵੇਂ ਕਿ ਬੈਲਜੀਅਮ, ਟਰਕੀ, ਚਾਈਨਾ ਔਰ ਈਵਨ ਦਿੱਲੀ ਦੇ ਵਿੱਚ ਜਾ ਕੇ ਮੈਂ ਇਸ ਪ੍ਰੋਬਲਮ ਬਾਰੇ ਟ੍ਰੇਨਿੰਗ ਕੰਪਲੀਟ ਕੀਤੀ ਹੈਗੀ ਹੈ। ਔਰ ਹੁਣ ਅਸੀਂ ਇਸ ਪ੍ਰੋਬਲਮਸ ਦੀ ਟ੍ਰੀਟਮੈਂਟ ਨੂੰ ਅੰਮ੍ਰਿਤਸਰ ਦੇ ਅਮਨਦੀਪ ਮੈਡੀਸਿਟੀ ਹਸਪੀਟਲ ਦੇ ਵਿੱਚ ਮੁਹੱਈਆ ਕਰਾ ਰਹੇ ਹੈਗੇ ਹਾਂ ਜੀ।
ਸਰ, ਇਹ ਜਿਹੜੀ ਪ੍ਰੋਬਲਮ ਹੈ, ਇਹ ਬਾਈ ਬਰਥ ਹੁੰਦੀ ਹੈ ਕਿ ਬਾਅਦ ਵਿੱਚ ਹੁੰਦੀ ਹੈ?
ਦੇਖੋ ਜੀ, ਪੈਕਟਸ ਡਿਫਾਰਮਿਟੀਜ਼ ਜਿਹੜੀਆਂ ਹੈਗੀਆਂ ਨੇ, ਐਟ ਬਰਥ ਪ੍ਰੈਜ਼ੈਂਟ ਨਹੀਂ ਕਰਦੀਆਂ ਹੈਗੀਆਂ। ਜਦੋਂ ਕਿ ਬੱਚਾ 2-3 ਸਾਲ ਦਾ ਹੁੰਦਾ ਹੈ ਤਾਂ ਪੇਰੈਂਟਸ ਨੋਟਿਸ ਕਰਦੇ ਹਨ ਕਿ ਜਿਹੜੀ ਛਾਤੀ ਦੀ ਹੱਡੀ ਹੈ, ਉਹ ਜਾਂ ਤਾਂ ਅੰਦਰ ਨੂੰ ਜਾਣ ਲੱਗ ਪਈ ਹੈ ਜਾਂ ਬਾਹਰ ਨੂੰ ਜਾਣ ਲੱਗ ਪਈ ਹੈ। ਜਿਸ ਤਰ੍ਹਾਂ ਜਿਸ ਤਰ੍ਹਾਂ ਬੱਚਾ ਗਰੋ ਕਰਦਾ ਹੈ ਤਾਂ ਇਹ ਡਿਫਾਰਮਿਟੀ ਹੈ ਜਿਹੜੀ ਕਿ ਉਹ ਜ਼ਿਆਦਾ ਤੋਂ ਜ਼ਿਆਦਾ ਪ੍ਰੈਜ਼ੈਂਟ ਕਰਨ ਲੱਗ ਪੈਂਦੀ ਹੈ ਔਰ ਸਿੰਪਟੋਮੈਟਿਕ ਜਾਂ ਉਹਦੀ ਫਿਜ਼ੀਕਲ ਅਪੀਅਰੈਂਸ ਦੇ ਵਿੱਚ ਜ਼ਿਆਦਾ ਦਿਖਣ ਲੱਗ ਪੈਂਦੀ ਹੈ। ਸੋ ਜਮਾਂਦਰੂ ਮੀਨਸ ਕਿ ਹੈ ਪੈਦਾਇਸ਼ੀ ਹੀ, ਲੇਕਿਨ ਪੈਦਾ ਹੁੰਦਿਆਂ ਹੀ ਉਹ ਨਜ਼ਰ ਨਹੀਂ ਆਉਂਦੀ। ਜਿਸ ਤਰ੍ਹਾਂ ਜਿਸ ਤਰ੍ਹਾਂ ਬੱਚਾ ਵੱਡਾ ਹੁੰਦਾ ਹੈ, ਛਾਤੀ ਦਾ ਆਕਾਰ ਬਣਨਾ ਸ਼ੁਰੂ ਹੁੰਦਾ ਹੈ, ਛਾਤੀ ਦਾ ਸਾਈਜ਼ ਵੱਡਾ ਹੋਣਾ ਸ਼ੁਰੂ ਹੁੰਦਾ ਹੈ, ਤਾਂ ਇਹ ਪ੍ਰੋਬਲਮ ਹੌਲੀ ਹੌਲੀ ਵਧਣੀ ਸ਼ੁਰੂ ਹੋ ਜਾਂਦੀ ਹੈ ਤੇ ਹੋਰ ਐਵੀਡੈਂਟ ਹੋ ਜਾਂਦੀ ਹੈਗੀ ਹੈ।
ਕਿਸ ਏਜ ਤੋਂ ਇਹਦਾ ਜਿਹੜਾ ਟ੍ਰੀਟਮੈਂਟ ਸਟਾਰਟ ਕੀਤਾ ਜਾਂਦਾ ਹੈ?
ਆਈਡੀਅਲ ਏਜ ਜਿਹੜੀ ਹੈ, ਉਹ ਯੂਜੂਲੀ ਹੈ ਕਿ 10 ਤੋਂ 12 ਸਾਲ ਦੇ ਬੱਚੇ ਦੀ ਉਮਰ ਦੇ ਵਿੱਚ ਵਿੱਚ ਇਹਨਾਂ ਨੂੰ ਅਸੀਂ ਟ੍ਰੀਟਮੈਂਟ ਕਰਨਾ ਚਾਹੀਦਾ ਹੈਗਾ ਵੇ। ਬਟ ਕਈ ਪੇਸ਼ੈਂਟ ਸਾਡੇ ਕੋਲ ਆ ਰਹੇ ਹੈਗੇ ਨੇ ਜਿਹੜੀ ਲੇਟ ਏਜ ਦੇ ਵਿੱਚ ਵੀ ਹੈਗੇ ਨੇ, ਸੋ ਉਹਨਾਂ ਦੇ ਵਿੱਚ ਅਸੀਂ ਇਹ ਟ੍ਰੀਟਮੈਂਟ ਲੇਟ ਏਜ ਦੇ ਵਿੱਚ ਵੀ ਕਰ ਸਕਦੇ ਹੈਗੇ ਹਾਂ। ਸੋ ਇਹ ਜ਼ਰੂਰੀ ਨਹੀਂ ਹੈ ਕਿ ਜਿਹੜੀ ਏਜ ਤੇ ਅਸੀਂ ਪਕੜਿਆ ਹੈਗਾ ਹੈ ਬਿਮਾਰੀ ਨੂੰ, ਉਸ ਤੇ ਟ੍ਰੀਟਮੈਂਟ ਨਹੀਂ ਕੀਤਾ ਜਾ ਸਕਦਾ ਹੈਗਾ। ਬਟ ਹਾਂ, ਇੱਕ ਆਈਡੀਅਲ ਏਜ ਇਸ ਡਿਫਾਰਮਿਟੀ ਨੂੰ ਕਰੈਕਟ ਕਰਨ ਦੀ 10 ਤੋਂ 12, 13 ਸਾਲ ਦੀ ਉਮਰ ਹੈਗੀ ਹੈ। ਇਸ ਏਜ ਦੇ ਵਿੱਚ ਜਦੋਂ ਅਸੀਂ ਆਪਰੇਸ਼ਨ ਕਰ ਲੈਂਦੇ ਹਾਂ ਤਾਂ ਆਪਰੇਸ਼ਨ ਕਰਨਾ ਵੀ ਆਸਾਨ ਰਹਿੰਦਾ ਹੈ ਔਰ ਪੇਸ਼ੈਂਟ ਲਈ ਆਪਰੇਸ਼ਨ ਨੂੰ ਸਹਿਣਾ ਵੀ ਆਸਾਨ ਆਉਂਦਾ ਹੈ ਔਰ ਉਹਦੇ ਰਿਜ਼ਲਟਸ ਬਹੁਤ ਜ਼ਿਆਦਾ ਅੱਛੇ ਆਉਂਦੇ ਹੈਗੇ ਨੇ। ਜੇ ਜ਼ਿਆਦਾ ਲੇਟ ਏਜ ਤੇ ਕਰਾਂਗੇ ਤਾਂ ਉਸ ਦੇ ਵਿੱਚ ਇਹ ਹੁੰਦਾ ਹੈ ਕਿ ਰਿਜ਼ਲਟਸ ਕਈ ਪੇਸ਼ੈਂਟਸ ਦੇ ਵਿੱਚ ਅਸੀਂ ਦੇਖਦੇ ਹੈਗੇ ਹਾਂ ਕਿ ਹੋ ਸਕਦਾ ਇਤਨੇ ਅੱਛੇ ਨਾ ਆਉਣ, ਲੇਕਿਨ ਆਈਡੀਅਲ ਏਜ ਦੇ ਵਿੱਚ ਜਦੋਂ ਵੀ ਅਸੀਂ ਇਹ ਟ੍ਰੀਟਮੈਂਟ ਪ੍ਰੋਵਾਈਡ ਕਰਾਉਂਦੇ ਹਾਂ ਤਾਂ ਰਿਜ਼ਲਟਸ ਬਹੁਤ ਅੱਛੇ ਦੇਖਣ ਨੂੰ ਮਿਲਦੇ ਨੇ।
ਇਸ ਪ੍ਰੋਬਲਮ ਦੇ ਨਾਲ ਜਿਹੜੇ ਪੇਸ਼ੈਂਟ ਹੈ, ਉਹਨਾਂ ਨੂੰ ਕਿਸ ਤਰ੍ਹਾਂ ਦੀਆਂ ਸਰ ਜਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ?
ਦੇਖੋ, ਲਗਭਗ 70 ਤੋਂ 80% ਜਿਹੜੇ ਮਰੀਜ਼ ਆਉਂਦੇ ਹੈਗੇ ਨੇ, ਉਹਨਾਂ ਨੂੰ ਆਪਣੀ ਫਿਜ਼ੀਕਲ ਅਪੀਅਰੈਂਸ ਨੂੰ ਲੈ ਕੇ ਡਾਊਟ ਹੁੰਦਾ ਹੈ, ਲੋ ਸੈਲਫ ਐਸਟੀਮ ਹੁੰਦਾ ਹੈਗਾ ਵੈ। ਯੰਗ ਬੱਚੇ ਜਿਹੜੇ ਹੁੰਦੇ ਨੇ, ਸਪੈਸ਼ਲੀ ਬॉयਜ਼ ਜਿਹੜੇ ਹੈਗੇ ਨੇ, ਉਹ ਆਪਣੇ ਯਾਰਾਂ ਦੋਸਤਾਂ ਵਿੱਚ ਕਦੀ ਸ਼ਰਟ ਨਹੀਂ ਉਤਾਰ ਸਕਦੇ, ਕੋਈ ਸਪੋਰਟਸ ਕਰਨ ਤੋਂ ਕਤਰਾਉਂਦੇ ਨੇ, ਸਵਿਮਿੰਗ ਜਾਣ ਤੋਂ ਕਤਰਾਉਂਦੇ ਹੈਗੇ ਨੇ, ਕਿਉਂਕਿ ਉਹਨਾਂ ਦੀ ਛਾਤੀ ਦੀ ਸ਼ੇਪ ਠੀਕ ਨਹੀਂ ਹੈਗੀ ਹੈ। ਇਸ ਤੋਂ ਇਲਾਵਾ 20 ਤੋਂ 30% ਜਿਹੜੇ ਮਰੀਜ਼ ਹੁੰਦੇ ਨੇ, ਉਹਨਾਂ ਵਿੱਚ associated breathing difficulties, chest pain ਔਰ ਇਸ ਤੋਂ ਇਲਾਵਾ ਹੋਰ ਕਈ ਦਿੱਕਤਾਂ ਦੇਖੀਆਂ ਗਈਆਂ ਹਨ, ਜੋ ਕਿ ਉਹਦਾ ਕਾਰਨ ਇਹ ਹੁੰਦਾ ਹੈ ਕਿ ਜਦੋਂ ਚੈਸਟ ਪ੍ਰੋਪਰ ਫਾਰਮ ਨਹੀਂ ਹੋ ਰਹੀ ਤਾਂ ਚੈਸਟ ਦੇ ਅੰਦਰ ਦੇ ਜਿਹੜੇ ਦੋ ਮੇਜਰ ਅੰਗ ਹੈਗੇ ਨੇ, ਜਿਵੇਂ ਕਿ ਹਾਰਟ ਤੇ ਫੇਫੜੇ, ਇਹਨਾਂ ਉੱਤੇ ਅਨਨੈਚੁਰਲ ਦਬਾਅ ਆਉਂਦਾ ਹੈਗਾ ਵੈ ਤੇ ਜਿਹਦੇ ਕਾਰਨ ਹਾਰਟ ਔਰ ਫੇਫੜੇ ਜਦੋਂ ਐਡਿਕੁਏਟ ਕੰਮ ਨਹੀਂ ਕਰ ਪਾਉਂਦੇ ਹੈਗੇ ਤਾਂ ਉਹਨਾਂ ਦੇ ਸਿੰਪਟਮਸ ਮਰੀਜ਼ਾਂ ਦੇ ਵਿੱਚ ਆਉਣ ਲੱਗ ਪੈਂਦੇ ਹਨ। ਤੇ ਜੇ ਅਸੀਂ ਇਹਨੂੰ ਟਾਈਮਲੀ ਟਰੀਟ ਕੀਤਾ ਜਾਵੇ ਤੇ ਜਿਹੜਾ ਅਨਡਿਊ ਪ੍ਰੈਸ਼ਰ ਇਫੈਕਟਸ ਹਾਰਟ ਔਰ ਲੰਗਸ ਉੱਤੇ ਆ ਰਿਹਾ ਹੈਗਾ ਵੇ, ਉਹ ਵੀ ਨਹੀਂ ਐਵੀਡੈਂਟ ਹੁੰਦਾ ਔਰ ਬੱਚੇ ਦੀ ਜਿਹੜੀ ਗਰੋਥ ਹੈ, ਉਹ ਨੀਅਰ ਨਾਰਮਲ ਹੁੰਦੀ ਹੈਗੀ ਹੈ।
ਕਿੰਨੇ ਕੁ ਪੇਸ਼ੈਂਟਸ ਜਿਨ੍ਹਾਂ ਦੇ ਤੁਸੀਂ ਇਹ ਇਲਾਜ ਕਰ ਚੁੱਕੇ ਹੋ?
ਲਗਭਗ 10 ਮਰੀਜ਼ਾਂ ਦਾ ਆਪਰੇਸ਼ਨ ਅੱਜ ਤੱਕ ਇਸ ਹਸਪੀਟਲ ਦੇ ਵਿੱਚ ਕੀਤਾ ਜਾ ਚੁੱਕਾ ਹੈ, ਠੀਕ ਹੈ। ਔਰ ਇਹ ਇੰਟਰਵਿਊ ਅਸੀਂ ਇਸੇ ਕਰਕੇ ਖਾਸ ਕਰ ਰਹੇ ਹਾਂ ਕਿ ਲਾਗੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਪੰਜਾਬ ਸਟੇਟ ਦੇ ਵਿੱਚ ਹੁਣ ਇਸ ਟ੍ਰੀਟਮੈਂਟ ਦੀ ਅਵੇਲੇਬਿਲਟੀ ਹੈਗੀ ਹੈ ਔਰ ਇਸ ਪ੍ਰੋਬਲਮ ਨੂੰ ਲੋਕੀ ਨਿਗਲੈਕਟ ਨਾ ਕਰਨ, ਕਿਉਂਕਿ ਜ਼ਿਆਦਾਤਰ ਇਹ ਹੁੰਦਾ ਹੈਗਾ ਵੈ ਕਿ ਜਿਹੜੀ ਛਾਤੀ ਦੀ ਬਣਾਵਟੀ ਦਿੱਕਤ ਹੈਗੀ ਹੈ, ਉਹ ਸ਼ਰਟ, ਸਵੈਟਰ ਜਾਂ ਕੋਟ ਦੇ ਥੱਲੇ ਆ ਜਾਂਦੀ ਹੈਗੀ ਹੈ ਤੇ ਲੋਕ ਕਹਿੰਦੇ ਹਨ ਤੇ ਇਹ ਤੇ ਕਿਸੇ ਨੂੰ ਦਿਸਦੀ ਨਹੀਂ ਪਈ ਤੇ ਥੋੜੀ ਬਹੁਤ ਸਾਹ ਦੀ ਤਕਲੀਫ ਹੈਗੀ ਹੈ, ਕੋਈ ਗੱਲ ਨਹੀਂ, ਮੈਂ ਦਵਾਈ ਖਾ ਲਾਂਗਾ, ਸੈਟਲ ਹੋ ਜਾਏਗੀ। ਲੇਕਿਨ ਅੱਜ ਇਸ ਪ੍ਰੋਬਲਮ ਦਾ ਇਲਾਜ ਸੰਭਵ ਹੈਗਾ ਵੈ ਔਰ ਸਾਡੇ ਸਟੇਟ ਦੇ ਵਿੱਚ ਅਵੇਲੇਬਲ ਹੈਗਾ ਵੈ। ਤਾਂ ਮੈਂ ਚਾਹੁੰਦਾ ਹਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਮੈਸੇਜ ਪਹੁੰਚੇ ਔਰ ਉਹ ਇਸ ਚੀਜ਼ ਦਾ ਫਾਇਦਾ ਉਠਾ ਸਕਣ।
ਸਰ, ਇਸ ਚੀਜ਼ ਦਾ ਜਿਹੜਾ ਇਸ ਡਿਸੀਜ਼ ਦਾ ਇਲਾਜ ਕੀਤਾ ਜਾਂਦਾ ਹੈ, ਉਹ ਆਪਰੇਟ ਨਾਲ ਕੀਤਾ ਜਾਂਦਾ ਹੈ ਜਾਂ ਕੁਝ ਹੋਰ ਮੈਡੀਸਿਨਸ ਦੇ ਨਾਲ ਹੀ ਠੀਕ ਹੋ ਜਾਂਦਾ?
ਬਹੁਤ ਵਧੀਆ ਸਵਾਲ ਜੀ। ਦੇਖੋ, ਹਰ ਕੋਈ ਵੀ ਤਕਲੀਫ ਹੁੰਦੀ ਹੈ, ਉਹਦੇ ਦੋ ਤਰ੍ਹਾਂ ਦੇ ਇਲਾਜ ਹੁੰਦੇ ਨੇ, ਇੱਕ ਆਪਰੇਟਿਵ ਇਲਾਜ, ਇੱਕ ਨਾਨ ਆਪਰੇਟਿਵ ਇਲਾਜ। ਨਾਨ ਆਪਰੇਟਿਵ ਇਲਾਜ ਵੀ ਸੰਭਵ ਹੈਗਾ ਵੇ ਇਹਨਾਂ ਦੇ ਵਿੱਚ, ਲੇਕਿਨ ਉਹਦੇ ਵਿੱਚ ਕੀ ਦੇਖਿਆ ਜਾਂਦਾ ਹੈਗਾ ਵੈ ਕਿ ਬਹੁਤ ਲੰਬੇ ਸਮੇਂ ਤੱਕ ਚਾਹੀਦਾ ਹੈਗਾ ਨਾਨ ਆਪਰੇਟਿਵ ਇਲਾਜ, ਠੀਕ ਹੈ, ਰਿਜ਼ਲਟਸ ਅਪ ਟੂ the mark ਨਹੀਂ ਮਿਲਦੇ, ਪੇਸ਼ੈਂਟ ਦੀ ਕੰਪਲਾਇੰਸ, ਪੇਸ਼ੈਂਟ ਦੀ ਉਨੀ ਜ਼ਿਆਦਾ ਅਵੇਅਰਨੈਸ, ਸਪੈਸ਼ਲੀ ਜਦੋਂ ਬੱਚੇ, ਜਿਸ ਏਜ ਗਰੁੱਪ ਦੇ ਵਿੱਚ ਇਹ ਬਿਮਾਰੀ ਹੋ ਰਹੀ ਹੈ, ਬੱਚਿਆਂ ਨੂੰ ਜਦੋਂ ਇਹਦੀ ਕਰੈਕਸ਼ਨ ਲਈ ਜਿਹੜੇ ਔਰਥੋਸਿਸ, ਪ੍ਰੋਸਥੋਸਿਸ ਪਾਉਂਦੇ ਹੈਗੇ ਆ, ਉਹ ਉਨੇ ਵਧੀਆ ਉਹ ਲੋਕ ਨਹੀਂ ਐਕਸੈਪਟ ਕਰ ਪਾਉਂਦੇ। ਇੱਕ ਐਡਲਟ ਆਪਣੇ ਉੱਪਰ ਜਦੋਂ ਉਹਦੇ ਉੱਤੇ ਔਰਥੋਸਿਸ ਲਾਈਦਾ ਹੈ, ਉਹ ਅੱਛਾ ਐਕਸੈਪਟ ਕਰ ਲੈਂਦਾ ਹੈ, ਲੇਕਿਨ ਬੱਚੇ ਉਹ ਚੀਜ਼ ਨੂੰ ਨਹੀਂ ਐਕਸੈਪਟ ਕਰ ਪਾਉਂਦੇ। ਤਾਂ ਦੇਖਿਆ ਗਿਆ ਹੈ ਕਿ 2 ਸਾਲ, 3 ਸਾਲ ਦੀ ਨਾਨ ਆਪਰੇਟਿਵ ਟਰੀਟਮੈਂਟ ਦੇ ਬਾਵਜੂਦ ਐਡਿਕੁਏਟ ਰਿਜ਼ਲਟਸ ਨਹੀਂ ਅਚੀਵ ਕਰ ਪਾਏ। ਇਸ ਕਰਕੇ ਸਰਜੀਕਲ ਟਰੀਟਮੈਂਟ ਜਦੋਂ ਅਸੀਂ ਕਰਦੇ ਹਾਂ, ਇੱਕ ਤੇ ਇਹਦੇ ਜਿਹੜੇ ਰਿਜ਼ਲਟਸ ਨੇ ਇਮੀਡੀਏਟ ਪੋਸਟ ਆਪਰੇਟਿਵਲੀ ਸਾਨੂੰ ਐਵੀਡੈਂਟ ਹੋ ਜਾਂਦੇ ਹਨ ਔਰ ਉਸ ਤੋਂ ਬਾਅਦ ਨੈਕਸਟ 2 ਟੂ 3 ਇਅਰਸ ਦੇ ਵਿੱਚ ਜਦੋਂ ਚੈਸਟ ਹੋਰ ਗਰੋ ਕਰ ਰਹੀ ਹੈ, ਰੀਮੋਡਲ ਹੋ ਰਹੀ ਹੈਗੀ ਹੈ, ਉਹਦੇ ਵਿੱਚ ਚੈਸਟ ਆਪਣਾ ਨਾਰਮਲ ਆਕਾਰ ਦੇ ਵਿੱਚ ਆ ਕੇ ਬੈਠ ਜਾਂਦੀ ਹੈ ਔਰ ਇਹ ਪ੍ਰੋਬਲਮ ਫਿਊਚਰ ਦੇ ਵਿੱਚ ਰੈਕਰ ਨਹੀਂ ਕਰਦੀ ਹੈ ਜੀ।
ਟਾਈਮ ਪੀਰੀਅਡ ਕੀ ਹੈ ਇਸ ਡਿਸੀਜ਼ ਦੇ ਸਹੀ ਹੋਣ ਦਾ? ਕਿੰਨੇ ਸਮੇਂ ਦੇ ਵਿੱਚ ਇਹ ਜਿਹੜਾ ਪ੍ਰੋਪਰ ਜਿਹੜਾ ਆਕਾਰ ਤੁਸੀਂ ਕਹਿ ਰਹੇ ਹੋ ਆ ਜਾਂਦਾ?
ਦੇਖੋ ਜੀ, ਇਸ ਤਕਲੀਫ ਦੇ ਵਿੱਚ ਜਿਹੜਾ ਅਸੀਂ ਆਪਰੇਸ਼ਨ ਕਰੀਦਾ ਹੈਗਾ ਵੈ, ਉਹ ਮਿਨੀਮਲ ਇਨਵੇਸਿਵ ਟੈਕਨੀਕ ਨਾਲ ਹੁੰਦਾ ਹੈ। ਛਾਤੀ ਨੂੰ ਖੋਲਣ ਦੀ ਜ਼ਰੂਰਤ ਨਹੀਂ ਹੁੰਦੀ ਹੈ। ਛਾਤੀ ਦੀ ਸਾਈਡ ਤੇ ਅਸੀਂ ਦੋ ਛੋਟੇ ਛੋਟੇ ਕੱਟਸ ਲਗਾ ਕੇ ਔਰ ਇੱਕ ਸਟੀਲ ਬਾਰ ਨੂੰ ਇਸ ਤਰ੍ਹਾਂ ਚੈਸਟ ਦੇ ਪਿੱਛੇ ਲਗਾ ਦਈਦਾ ਹੈ ਤਾਂ ਕਿ ਛਾਤੀ ਦੀ ਹੱਡੀ ਬਾਹਰ ਆ ਜਾਏ, ਜਾਂ ਸਟੀਲ ਬਾਰ ਨੂੰ ਅੱਗੇ ਲਗਾਈਦਾ ਹੈ ਤਾਂ ਕਿ ਸਟੀਲ ਬਾਰ ਛਾਤੀ ਦੀ ਹੱਡੀ ਨੂੰ ਪਿੱਛੇ ਨੂੰ ਪ੍ਰੈਸ ਕਰ ਦੇ। ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਇਸ ਸਟੀਲ ਬਾਰ ਨੂੰ ਅਸੀਂ ਛਾਤੀ ਦੇ ਵਿੱਚ ਲਗਭਗ 2 ਤੋਂ 3 ਸਾਲ ਰੱਖਣਾ ਪੈਂਦਾ ਹੈਗਾ ਵੇ, ਤਾਂ ਕਿ ਜਦੋਂ ਬੱਚੇ ਦੀ ਛਾਤੀ ਗਰੋ ਕਰ ਰਹੀ ਹੈਗੀ ਹੈ ਤਾਂ ਜਿਹੜੇ ਕਾਰਟਲੇਜ ਨੇ ਉਹ ਪ੍ਰੋਪਰ ਸ਼ੇਪ ਦੇ ਵਿੱਚ ਗਰੋ ਕਰਨ ਔਰ ਛਾਤੀ ਦਾ ਆਕਾਰ ਨਾਰਮਲ ਬਣ ਕੇ ਆਵੇ, ਠੀਕ ਹੈ। ਔਰ ਅਗਲੇ 3 ਸਾਲਾਂ ਬਾਅਦ ਫਿਰ ਅਸੀਂ ਦੁਬਾਰਾ ਛੋਟਾ ਜਿਹਾ ਆਪਰੇਸ਼ਨ ਕਰਕੇ ਇਹ ਜਿਹੜਾ ਸਟੀਲ ਬਾਰ ਪਾਇਆ ਜਾਂ ਰੋਡ ਪਾਈ ਹੁੰਦੀ ਹੈ, ਇਹਨੂੰ ਅਸੀਂ ਰਿਮੂਵ ਕਰ ਦਈਦਾ ਹੈਗਾ ਵੇ।
ਸੋ ਲਗਭਗ 3 ਸਾਲ ਅਪਰੋਕਸੀਮੇਟ ਟਾਈਮ ਹੁੰਦਾ ਹੈ ਜਿਹਦੇ ਵਿੱਚ ਇਹਨੂੰ ਟ੍ਰੀਟਮੈਂਟ ਨੂੰ ਚੱਲਣਾ ਹੁੰਦਾ ਹੈ ਔਰ ਸਾਨੂੰ ਐਡਿਕੁਏਟ ਰਿਜ਼ਲਟਸ ਅਚੀਵ ਕਰਨੇ ਹੁੰਦੇ ਨੇ।
ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਬਹੁਤ ਸਾਰੇ ਇਸ ਚੀਜ਼ ਨੂੰ ਨੈਗਲੈਕਟ ਕਰ ਦਿੰਦੇ ਨੇ, ਉਹ ਮਤਲਬ ਕਹਿੰਦੇ ਨੇ ਕਿ ਇਹ ਚੀਜ਼ਾਂ ਤੇ ਦਿਖਣੀਆਂ ਹੀ ਨਹੀਂ, ਹਨਾ? ਉਹਨਾਂ ਨੂੰ ਅੱਗੇ ਜਾ ਕੇ ਇਸ ਚੀਜ਼ ਦੀ ਪਰੇਸ਼ਾਨੀ ਆਉਂਦੀ ਹੈ?
ਜੀ ਬਿਲਕੁਲ, ਜਿਸ ਤਰ੍ਹਾਂ ਕਿ ਮੈਂ ਕਿਹਾ ਕਿ ਹਾਰਟ ਔਰ ਫੇਫੜਿਆਂ ਉੱਤੇ ਦਬਾਅ ਅਨਡਿਊ ਜ਼ਰੂਰ ਆਂਦਾ ਹੈਗਾ ਮਰੀਜ਼ਾਂ ਦੇ ਉੱਪਰ। ਯੰਗ ਏਜ ਦੇ ਵਿੱਚ ਉਹ ਚੀਜ਼ ਐਵੀਡੈਂਟ ਨਹੀਂ ਹੁੰਦੀ ਹੈ, ਕਿਉਂਕਿ ਬੱਚੇ ਜਿਹੜੇ ਹੁੰਦੇ ਨੇ, ਉਹਨਾਂ ਦੇ ਜਿਹੜੇ ਅੰਗ ਹੁੰਦੇ ਨੇ ਬੜੇ ਨਰੋਏ ਹੁੰਦੇ ਨੇ, ਬਾਡੀ ਕੰਪਨਸੇਟ ਕਰ ਲੈਂਦੀ ਹੈਗੀ ਹੈ ਔਰ ਉਹ ਚੀਜ਼ ਠੀਕ ਰਹਿੰਦੀ ਹੈ। ਬਟ ਜਿਸ ਤਰ੍ਹਾਂ ਜਿਸ ਤਰ੍ਹਾਂ ਅਸੀਂ ਉਮਰ 'ਚ ਵੱਧਦੇ ਜਾਂਦੇ ਹੈਗੇ ਹਾਂ, 30, 35, 40 ਸਾਲ ਦੀ ਉਮਰ ਤੱਕ ਮਰੀਜ਼ ਜਦੋਂ ਪਹੁੰਚਦਾ ਹੈਗਾ ਹੈ, ਤਾਂ ਇਹ ਦਿੱਕਤਾਂ ਬਹੁਤ ਜ਼ਿਆਦਾ ਐਵੀਡੈਂਟ ਹੋਣ ਲੱਗ ਪੈਂਦੀਆਂ ਹਨ। ਕੋਈ ਵੀ ਬਿਮਾਰੀ ਜਿਹੜੀ ਹੋਵੇ, ਜਦ ਉਹਨੂੰ ਬਹੁਤ ਚਿਰ ਤੱਕ ਅਸੀਂ ਨਿਗਲੈਕਟ ਕਰਕੇ ਰੱਖਦੇ ਹਾਂ, ਤਾਂ ਡੈਫੀਨੇਟਲੀ ਉਹਦੇ ਸਾਈਡ ਇਫੈਕਟ ਜ਼ਰੂਰ ਦਿਖਣ ਲੱਗ ਪੈਂਦੇ ਹਨ। ਬਾਡੀ ਇੱਕ ਲਿਮਿਟ ਤੱਕ ਹੀ ਆਪਣੇ ਆਪ ਉਸ ਚੀਜ਼ ਨੂੰ ਕੰਪਨਸੇਟ ਕਰ ਸਕਦੀ ਹੈਗੀ ਹੈ, ਲੇਕਿਨ ਜਦੋਂ ਬਾਡੀ ਦੀ ਸ਼ਮਤਾ ਤੋਂ ਬਾਹਰ ਉਸ ਚੀਜ਼ 'ਚ ਪਹੁੰਚ ਜਾਂਦੀ ਹੈਗੀ ਹੈ, ਤਾਂ ਬਾਡੀ ਵੀ ਫਿਰ ਆਪਣੇ ਸਾਈਨਸ ਐਂਡ ਸਿੰਪਟਮਸ ਦਿੰਦੀ ਹੈ ਕਿ ਹੁਣ ਮੈਂ ਨਹੀਂ ਕਰ ਪਾ ਰਹੀ ਹਾਂ, ਮੈਂ ਇਸ ਚੀਜ਼ ਨੂੰ ਹੋਰ ਝੱਲ ਨਹੀਂ ਪਾ ਰਹੀ ਹਾਂ। ਉਹੀ ਕਹਿਣਾ ਚਾਹ ਰਿਹਾ ਹਾਂ ਕਿ ਜੇ ਇਸ ਚੀਜ਼ ਦਾ ਟ੍ਰੀਟਮੈਂਟ ਲੇਟ ਕਰਾਂਗੇ, ਉਤਨੇ ਅੱਛੇ ਡਿਜ਼ਾਇਰਡ ਇਫੈਕਟਸ ਨਹੀਂ ਆਣਗੇ ਜਿੰਨੇ ਕਿ ਅਰਲੀ ਏਜ ਦੇ ਵਿੱਚ ਆਣਗੇ ਸਾਨੂੰ।
ਸਰ, ਇਸ ਚੀਜ਼ ਦਾ ਜਿਹੜਾ ਇਲਾਜ ਹੈ, ਸਿਰਫ ਅਮਨਦੀਪ ਮੈਡੀਸਿਟੀ ਹਸਪੀਟਲ ਦੇ ਵਿੱਚ ਹੀ ਹੈ?
ਜੀ, ਮੈਂ ਬਿਲਕੁਲ ਕਹਿ ਸਕਦਾ ਕਿ ਪੰਜਾਬ ਸਟੇਟ ਦੇ ਵਿੱਚ ਅਸੀਂ ਇੱਕ ਇਹੋ ਜਿਹੇ ਇਕਲੌਤੇ ਹਸਪੀਟਲ ਹਾਂ ਜਿਹੜੇ ਕਿ ਇਸ ਟ੍ਰੀਟਮੈਂਟ ਨੂੰ ਪ੍ਰੋਵਾਈਡ ਕਰਾ ਰਹੇ ਹੈਗੇ ਹਾਂ।
ਪਹਿਲਾਂ ਵੀ ਅਮਨਦੀਪ ਮੈਡੀਸਿਟੀ ਹਸਪੀਟਲ ਵਿੱਚ ਬਹੁਤ ਸਾਰੇ ਟ੍ਰੀਟਮੈਂਟ ਜਿਹੜੇ ਨੇ ਪ੍ਰੋਵਾਈਡ ਕੀਤੇ ਜਾ ਰਹੇ ਨੇ, ਜਿਹੜੇ ਹੋਰ ਹੋਰ ਹਸਪੀਟਲਾਂ ਦੇ ਵਿੱਚ ਨਹੀਂ ਨੇ, ਤੇ ਬਹੁਤ ਅੱਗੇ ਵਧ ਰਿਹਾ ਹਸਪੀਟਲ। ਹੋਰ ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ?
ਦੇਖੋ ਜੀ, Amandeep Hospital is very well known in the entire northern region, or I would say the entire country, for providing state of the art orthopedic care. ਠੀਕ ਹੈ, ਉਸੇ ਚੀਜ਼ ਨੂੰ, ਉਸੇ ਲੈਗੇਸੀ ਨੂੰ ਕੰਟੀਨਿਊ ਕਰਨ ਲਈ we have started doing chest orthopedic surgeries. So basically ਛਾਤੀ ਦੀ ਹੱਡੀਆਂ ਦੀ ਸਰਜਰੀ ਵੀ ਹੁਣ ਅਸੀਂ ਕਹਿਣਾ ਚਾਹਾਂਗੇ ਕਿ ਅਮਨਦੀਪ ਹਸਪੀਟਲ ਦੇ ਵਿੱਚ ਅਵੇਲੇਬਲ ਹੈ। ਠੀਕ ਹੈ, ਸਾਰੇ ਸਰੀਰ ਦੀ ਹੱਡੀਆਂ ਦੀ ਤਾਂ ਆਪਰੇਸ਼ਨ ਹੁੰਦੇ ਹੀ ਹੁੰਦੇ ਹੈਗੇ ਨੇ, ਜਿਨ੍ਹਾਂ ਨੂੰ ਪ੍ਰੋਪਰ ਆਰਥੋਪੈਡਿਕ ਡਿਪਾਰਟਮੈਂਟ ਜਾਂ ਆਰਥੋਪੈਡਿਕ ਦੇ ਡਾਕਟਰਸ ਕਰਦੇ ਹੈਗੇ ਨੇ, ਬਟ ਚੈਸਟ ਆਰਥੋਪੈਡਿਕ ਸਰਜਰੀ ਜਾਂ ਛਾਤੀ ਦੀ ਹੱਡੀਆਂ ਦੀ ਸਰਜਰੀ, ਜਿਹੜੀ ਕਿ ਹਜੇ ਤੱਕ ਕਿਧਰੇ ਵੀ ਅਜੇ ਸਟੇਟ ਦੇ ਵਿੱਚ ਅਵੇਲੇਬਲ ਨਹੀਂ ਸੀਗੀ, ਉਹਨੂੰ ਹੁਣ ਅਸੀਂ ਕਰ ਰਹੇ ਹੈਗੇ ਹਾਂ। ਨਾ ਹੀ ਖਾਲੀ ਚੈਸਟ ਵਾਲ ਡਿਫਾਰਮਿਟੀਜ਼, ਇਸ ਤੋਂ ਇਲਾਵਾ ਚੈਸਟ ਵਾਲ ਦੇ ਟਿਊਮਰਸ, ਚੈਸਟ ਵਾਲ ਦੇ ਫ੍ਰੈਕਚਰਸ ਹੋਣਾ, ਹੱਡੀਆਂ ਦਾ ਫ੍ਰੈਕਚਰ ਹੋਣਾ, ਇਹਨਾਂ ਦਾ ਵੀ ਸਰਜੀਕਲ ਟ੍ਰੀਟਮੈਂਟ ਹੁਣ ਅਸੀਂ ਆਪਣੇ ਹਸਪੀਟਲ ਵਿੱਚ ਪ੍ਰੋਵਾਈਡ ਕਰਾ ਰਹੇ ਹਾਂ। And I am pretty sure in saying ਕਿ ਵੀ ਅਸੀਂ ਇਕਲੌਤੇ ਹਸਪੀਟਲ ਆ ਐਂਟਾਇਰ ਸਟੇਟ ਔਰ upper part of the northern country ਕਿ ਜਿਹੜੀ ਇਹ ਟ੍ਰੀਟਮੈਂਟਸ ਨੂੰ ਪ੍ਰੋਵਾਈਡ ਕਰਾ ਰਹੇ ਹਾਂ at a very affordable rates, and ਹੁਣ ਸਾਡੇ ਪੇਸ਼ੈਂਟਸ ਨੂੰ ਦੂਰ ਦਰਾਜ਼ ਦੇ ਇਲਾਕਿਆਂ ਦੇ ਵਿੱਚ ਜਾਣ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ ਟ੍ਰੀਟਮੈਂਟ ਵਾਸਤੇ।
ਸਰ, ਕਈ ਸਟੇਟ ਦੇ ਵਿੱਚ ਹੀ ਦੂਰ ਸ਼ਹਿਰ ਨੇ ਜਿਸ ਤਰ੍ਹਾਂ, ਉਹਨਾਂ ਦੇ ਵਿੱਚ ਤੁਸੀਂ ਸੋਚਿਆ ਕਿ ਕੈਂਪੇਨ ਲਗਾ ਕੇ ਇਸ ਚੀਜ਼ ਦੀ ਅਵੇਅਰਨੈਸ ਜਿਹੜੀ ਹੈ ਉਹ ਜਗ੍ਹਾ ਜਾਗਰੂਕ ਕੀਤਾ ਜਾਵੇ ਲੋਕਾਂ ਨੂੰ?
ਡੈਫੀਨੇਟਲੀ, ਮੈਂ ਕਾਫੀ ਆਪਣੇ ਡਾਕਟਰ ਕਲੀਗਸ ਨਾਲ ਹੋਰ ਸ਼ਹਿਰਾਂ ਦੇ ਵਿੱਚ ਵੀ ਇਸ ਬਾਰੇ ਗੱਲਬਾਤ ਕਰ ਰਿਹਾ ਹਾਂ ਕਿ ਉਹਨਾਂ ਨੂੰ ਜਾਗਰੂਕ ਕੀਤਾ ਜਾਏ ਕਿ ਬਈ ਛਾਤੀ ਦੀ ਜਿਹੜੇ ਰੋਗ ਨੇ, ਚੈਸਟ ਵਾਲ ਦੇ ਜਿਹੜੇ ਰੋਗ ਨੇ, ਉਹਨਾਂ ਨੂੰ ਇਹ ਕਹਿ ਕੇ ਨਾ ਟਾਲਿਆ ਜਾਵੇ ਕਿ ਬਈ ਇਹ ਠੀਕ ਹੋ ਜਾਏਗਾ, ਇਹਨੂੰ ਕੁਝ ਕਰਨ ਦੀ ਲੋੜ ਨਹੀਂ ਹੈ। ਅੱਜ ਦੀ ਡੇਟ ਦੇ ਵਿੱਚ ਹਰ ਤਰ੍ਹਾਂ ਦੀ ਪ੍ਰੋਬਲਮ ਦਾ ਇੱਕ ਸੋਲੂਸ਼ਨ ਹੈਗਾ ਤੇ ਸਾਨੂੰ ਇਸ ਪ੍ਰੋਬਲਮ ਨੂੰ ਵੀ ਟਰੀਟ ਕਰਨ ਦਾ ਸੋਲੂਸ਼ਨ ਹੈਗਾ ਵੈ। ਚੈਸਟ ਵਾਲ ਸਰਜਰੀ, ਜਿਸ ਤਰ੍ਹਾਂ ਕਿ ਐਬਡੋਮੀਨਲ ਵਾਲ ਦੀ ਸਰਜਰੀ, ਜਿਵੇਂ ਛਾਤੀ ਪੇਟ ਦੀ ਦੀਵਾਰ ਹੁੰਦੀ ਹੈ, ਜਿਹਨੂੰ ਹਰਨੀਆਂ ਦੇ ਬਹੁਤ ਪ੍ਰੋਬਲਮਸ ਹੋ ਜਾਂਦੀਆਂ ਨੇ। ਹਰਨੀਆਂ ਹਰ ਕਿਸੇ ਨੂੰ ਪਤਾ ਹੈਗਾ ਵੈ, ਇੱਕ ਬੜੀ ਕਾਮਨ ਪ੍ਰੋਬਲਮ। ਜਿਵੇਂ ਪਿੱਤੇ ਦੀ ਪ੍ਰੋਬਲਮ ਸਭ ਨੂੰ ਪਤਾ ਹੈ, ਉਦਾਂ ਹੀ ਹਰਨੀਆਂ ਦੀ ਪ੍ਰੋਬਲਮ ਬਾਰੇ ਸਭ ਨੂੰ ਪਤਾ ਹੈ। ਲੇਕਿਨ ਇਸ ਤਰ੍ਹਾਂ ਹੀ ਚੈਸਟ ਵਾਲ ਹੈ, ਇਹਦੀ ਪ੍ਰੋਬਲਮਸ ਬਾਰੇ ਲੋਕਾਂ ਨੂੰ ਪਤਾ ਹੀ ਨਹੀਂ ਹੈ। ਨਾ ਤੇ ਪ੍ਰੋਬਲਮਸ ਬਾਰੇ ਪਤਾ ਹੈ ਔਰ ਨਾ ਹੀ ਟਰੀਟਮੈਂਟ ਕੀ ਹੈ ਔਰ ਕਿੱਥੋਂ ਅਵੇਲੇਬਲ ਹੁੰਦੀ ਹੈ। ਸੋ ਇਹਦੀ ਜਾਗਰੂਕਤਾ ਲਈ ਹੀ ਹੁਣ ਮੈਂ ਜਾ ਜਾ ਕੇ ਹਰ ਥਾਂ ਲੋਕਾਂ ਨੂੰ ਮਿਲ ਰਿਹਾ ਔਰ ਆਪਣੀ ਇਸ ਟਰੀਟਮੈਂਟ ਬਾਰੇ ਲੋਕਾਂ ਨੂੰ ਪ੍ਰੋਵਾਈਡ ਕਰਾ ਰਿਹਾ ਇਨਫੋਰਮੇਸ਼ਨ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਇਸ ਬਾਰੇ ਜਾਣ ਸਕਣ ਔਰ ਇਸ ਦਾ ਫਾਇਦਾ ਉਠਾ ਸਕਣ।
ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਇੰਨੀ ਵਧੀਆ ਸਰ ਸਾਨੂੰ ਜਾਣਕਾਰੀ ਦੇਣ ਲਈ। ਸੋ ਇਹ ਸਨ ਸਾਡੇ ਨਾਲ gold medalist doctor Navdeep Singh Nanda, chest surgeon ਨੇ, ਜਿਨ੍ਹਾਂ ਨੇ ਬੜੇ ਹੀ ਸਾਨੂੰ ਡਿਟੇਲ ਦੇ ਵਿੱਚ ਦੱਸਿਆ ਕਿ ਜਿਹੜੇ ਲੋਕ ਨੇ ਉਹਨਾਂ ਨੂੰ ਛਾਤੀ ਦੀ ਹੱਡੀਆਂ ਦੀ ਜਿਹੜੀ ਪ੍ਰੋਬਲਮ ਹੁੰਦੀ ਹੈ, ਅਕਸਰ ਹੀ ਉਹ ਨਿਗਲੈਕਟ ਕਰਦੇ ਨੇ ਕਿ ਇਹ ਚੀਜ਼ ਕਿਹੜਾ ਦਿਖਣੀ ਹੈ, ਜਿਸ ਦੇ ਨਾਲ ਉਹਨਾਂ ਵਿੱਚ ਅੱਗੇ ਜਾ ਕੇ ਇਹ ਚੀਜ਼ਾਂ ਜਿਹੜੀਆਂ ਨੇ ਬਹੁਤ ਪ੍ਰੋਬਲਮ ਕ੍ਰੀਏਟ ਕਰਦੀਆਂ ਨੇ। ਤੁਹਾਨੂੰ ਇਸ ਸਾਡੀ ਸਟੋਰੀ ਕਿਵੇਂ ਦੀ ਲੱਗੀ? ਤੇ ਜੇਕਰ ਤੁਸੀਂ ਵੀ ਇਸ ਤਰ੍ਹਾਂ ਦੀ ਕਿਸੇ ਵੀ ਪ੍ਰੋਬਲਮ ਦਾ ਸ਼ਿਕਾਰ ਹੋ ਤਾਂ ਜ਼ਰੂਰ ਇਸ ਹਸਪੀਟਲ ਦੇ ਵਿੱਚ ਵਿਜ਼ਿਟ ਕਰੋ ਤੇ ਮਿਲੋ ਡਾਕਟਰ ਨਵਦੀਪ ਸਿੰਘ ਨੰਦਾ ਨੂੰ, ਕਿਉਂਕਿ ਡਾਕਟਰਸ ਨੂੰ ਜਿਹੜਾ ਹੈ ਉਹ ਰੱਬ ਦਾ ਰੂਪ ਮੰਨਿਆ ਜਾਂਦਾ ਹੈ, ਦੂਸਰਾ ਰੂਪ ਮੰਨਿਆ ਜਾਂਦਾ ਹੈ। ਤੇ ਉਹਨਾਂ ਦਾ ਕਹਿਣਾ ਹੈ ਕਿ ਇਸ ਚੀਜ਼ ਦਾ, ਹਰੇਕ ਜਿਹੜੀ ਬਿਮਾਰੀ ਹੈ ਉਹਦਾ ਇਲਾਜ ਹੈ। ਤੇ ਤੁਸੀਂ ਵੀ ਜੇਕਰ ਇਸ ਪ੍ਰੋਬਲਮ ਤੋਂ ਗੁਜ਼ਰ ਰਹੇ ਹੋ ਤਾਂ ਘਬਰਾਓ ਨਾ, ਹਰ ਇੱਕ ਚੀਜ਼ ਦਾ ਇਲਾਜ ਹੈ। ਤੇ ਉਹ ਇੱਥੇ ਜਿਹੜਾ ਅਮਨਦੀਪ ਮੈਡੀਸਿਟੀ ਹਸਪੀਟਲ ਦੇ ਵਿੱਚ ਇਹ ਇਲਾਜ ਜਿਹੜਾ ਹੈ ਉਹ ਮੁਹੱਈਆ ਕਰਵਾਇਆ ਜਾਂਦਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.